ਸੋ ਖੁਦਾਵੰਦ ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਦੇ ਵਿੱਚ ਸਾਰੇ ਹੀ ਭੈਣ ਭਰਾਵਾਂ ਨੂੰ ਤੇ ਪ੍ਰਭੂ ਦੇ ਦਾਸ ਦਾਸੀਆਂ ਨੂੰ ਜੈ ਮਸੀਹ ਦੀ। ਸੋ ਅੱਜ ਅਸੀਂ ਗੱਲ ਕਰਨ ਦੇ ਲਈ ਜਾ ਰਹੇ ਹਾਂ ਕਿ ਕੀ ਪਾਸਟਰ ਬਜਿੰਦਰ ਜੀ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ? ਸੋ ਜ਼ਿਆਦਾ ਸਮਾਂ ਨਹੀਂ ਲਵਾਂਗੇ, ਥੋੜ੍ਹੇ ਸਮੇਂ ਦੇ ਵਿੱਚ ਗੱਲ ਕਰਾਂਗੇ। ਔਰ ਉਸ ਤੋਂ ਪਹਿਲਾਂ ਮੇਰੀ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ ਕਿ ਇੱਕ ਜ਼ਰੂਰ ਕੋਸ਼ਿਸ਼ ਕਰਿਓ ਕਿ ਇੱਕ ਸਾਡੇ ਪਾਦਰੀ ਸਾਹਿਬ ਨੇ, ਕੋਈ ਸ਼ਾਇਦ ਸਟੀਫਨ ਉਹਨਾਂ ਦਾ ਨਾਮ ਆ, ਉਹ ਪਹਿਲਾਂ ਤੇ ਉਹਨਾਂ ਨੇ ਸਿਮਰਜੋਤ ਮੱਕੜ ਜੀ ਨਾਲ ਉਹਨਾਂ ਦੀ ਇੰਟਰਵਿਊ ਹੋਈ ਹੈ ਔਰ ਹੁਣ ਜੇ ਕਿਤੇ ਅਨਮੋਲ ਕਵਾਤਰਾ ਦੇ ਨਾਲ, ਔਰ ਜੇ ਕਿਤੇ ਹੋ ਸਕੇ ਤੇ ਇਹਨਾਂ ਦਾ ਨੰਬਰ ਜ਼ਰੂਰ ਭੇਜੋ। ਇਹਨਾਂ ਨਾਲ ਪੁੱਛੀਏ ਵੀ ਪਾਦਰੀ ਸਾਹਿਬ, ਜੇ ਮਤਲਬ ਤੁਹਾਨੂੰ ਗੱਲ ਕਰਨੀ ਨਹੀਂ ਆਉਂਦੀ ਤੇ ਕੈਮਰਿਆਂ ਦੇ ਅਗਾੜੀ ਕਿਉਂ ਬਹਿ ਜਾਂਦੇ ਹੋ? ਅਗਰ ਤੁਸੀਂ ਜਿੱਦਾਂ ਦੇ ਤੁਹਾਨੂੰ ਸਵਾਲ ਕਰ ਰਹੇ, ਉਦਾਂ ਦੇ ਸਵਾਲ ਦਾ ਉਦਾਂ ਦਾ ਜਵਾਬ ਨਹੀਂ ਤੁਸੀਂ ਦੇ ਸਕਦੇ, ਉਸ ਲਹਿਜੇ ਨਾਲ ਉਹਨਾਂ ਨਾਲ ਗੱਲ ਨਹੀਂ ਕਰ ਸਕਦੇ, ਤੇ ਕੈਮਰੇ ਦੇ ਅਗਾੜੀ ਕਿਉਂ ਬਹਿ ਜਾਂਦੇ ਹੋ? ਜੇ ਤੁਹਾਨੂੰ ਮਤਲਬ ਬੋਲਣ ਵੀ ਨਹੀਂ ਦਿੰਦੇ, ਮਤਲਬ ਇੰਨੀ ਹਿੰਮਤ ਤੇ ਰੱਖੋ, ਜੇ ਬਹਿ ਜਾਂਦੇ ਹੋ ਤੇ ਚੁੱਪ ਕਰਕੇ ਉਹਨਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਹੋ। ਤੇ ਜੇ ਮਤਲਬ ਨਹੀਂ ਤੁਸੀਂ ਇੰਨਾ ਕੁਛ ਕਰ ਸਕਦੇ ਤਾਂ ਜਾਓ ਹੀ ਨਾ ਉੱਥੇ। ਤੇ ਪਲੀਜ਼ ਇਹਨਾਂ ਦਾ ਨੰਬਰ ਜੇ ਕਿਸੇ ਕੋਲੋਂ ਮਿਲੇ ਤੇ ਜ਼ਰੂਰ ਦਿਓ। ਸ਼ਾਇਦ ਉਹਨਾਂ ਦਾ ਨਾਮ ਸਟੀਫਨ ਆ ਔਰ ਲੰਮੇ ਲੰਮੇ ਵਾਲ ਨੇ ਉਹਨਾਂ ਦੇ, ਤੇ ਹੋ ਸਕਦਾ ਤੁਸੀਂ ਕਿਸੇ ਕੋਲ ਨੰਬਰ ਹੋਏ ਤੇ ਨੰਬਰ ਜ਼ਰੂਰ ਦਿਓ ਉਹਨਾਂ ਨੂੰ, ਜਰਾ ਪੁੱਛੀਏ ਵੀ ਅਗਰ ਤੁਹਾਨੂੰ ਗੱਲ ਨਹੀਂ ਆਉਂਦੀ ਕੋਈ, ਤੇ ਜਿਹੜੀ ਭਾਸ਼ਾ 'ਚ ਉਹ ਤੁਹਾਡੇ ਨਾਲ ਗੱਲਾਂ ਕਰ ਰਹੇ ਨੇ, ਤੁਸੀਂ ਉਹਨਾਂ ਦੀ ਭਾਸ਼ਾ 'ਚ ਜਵਾਬ ਦਿਓ। ਤੁਸੀਂ ਵਚਨ ਦੀ ਵੱਲ ਲੈ ਜਾਂਦੇ ਜੇ, ਵਚਨ ਦੀ ਵੱਲ ਲਈ ਜਾਂਦੇ ਜੇ, ਉਹਨਾਂ ਨੂੰ ਵਚਨ ਦੀ ਕੀ ਸਮਝ ਹੈ? ਉਹ ਜਿਹੜਾ ਉਹਨਾਂ ਦਾ ਬੋਲਣ ਦਾ ਲਹਿਜਾ, ਉਸ ਤਰੀਕੇ ਨਾਲ ਗੱਲ ਕਰੋ ਉਹਨਾਂ ਦੇ ਨਾਲ, ਫਿਰ ਉਹਨਾਂ ਨੂੰ ਸਮਝ ਆਏਗੀ। ਜੇ ਨਹੀਂ ਇੰਨੀ ਮਤਲਬ ਗੱਲ ਕਰ ਸਕਦੇ, ਨਹੀਂ ਇੰਨੀ ਮਾਦੇ ਦੇ ਮਾਲਕ, ਤੇ ਤੁਸੀਂ ਉੱਥੇ ਬਹਿ ਕਿਉਂ ਜਾਂਦੇ ਜੇ ਉੱਥੇ ਅਗਾੜੀ ਜਾ ਕੇ, ਹੈ ਨਾ, ਕੈਮਰਿਆਂ ਦੇ ਅੱਗੇ? ਕਿਤੇ ਮੈਨੂੰ ਤੇ ਲੱਗਦਾ ਤੁਸੀਂ ਉਹਨਾਂ ਦੇ ਪਰਸਨਲ ਬੰਦੇ ਹੋ ਜਿਹੜੇ ਤੁਹਾਨੂੰ ਬਹਾ ਕੇ ਤੇ ਆਪਣਾ ਉਹ ਰੋਹਬ ਜਿਹਾ ਵਿਖਾ ਲੈਂਦੇ ਨੇ ਤੇ ਗੁੰਗੇ ਬੋਲੇ ਜਿਹੇ ਹੋ ਕੇ ਉਹਨਾਂ ਦੇ ਅੱਗੇ ਬਹਿ ਰਹਿੰਦੇ ਹੋ। ਸੋ ਮਿਹਰਬਾਨੀ ਕਰਕੇ ਜੇ ਗੱਲ ਕਰਨੀ ਨਹੀਂ ਆਉਂਦੀ ਤੇ ਆਪਣਾ ਕਿਸੇ ਨੂੰ ਨਾਲ ਲੈ ਜਾਓ ਤੁਸੀਂ, ਜਾਂ ਉਹਨਾਂ ਨਾਲ ਠੋਕ ਕੇ ਜਵਾਬ ਦਿਓ, ਉਹਨਾਂ ਦੇ ਨਾਲ, ਉਹਨਾਂ ਦੇ ਤਰੀਕੇ ਨਾਲ ਗੱਲ ਕਰੋ ਜਿੱਦਾਂ ਤੁਹਾਡੇ ਨਾਲ ਗੱਲਾਂ ਕਰ ਰਹੇ ਨੇ। ਉੱਥੇ ਪਿਆਰ ਨਾਲ ਵਿਖਾਉਣ ਦੀ ਕੋਸ਼ਿਸ਼ ਕਰੋ। ਪਿਆਰ ਕਰਨਾ ਚੰਗੀ ਗੱਲ ਹੈ, ਪਰ ਜੇ ਕੋਈ ਤੁਹਾਨੂੰ ਸਵਾਲ ਕਰ ਰਿਹਾ ਤੇ ਉਹਦਾ ਜਵਾਬ ਦੇਣਾ ਉਸ ਤੋਂ ਵੀ ਚੰਗੀ ਗੱਲ ਹੈ ਨਾ। ਸੋ ਜ਼ਰੂਰ ਇਹਨਾਂ ਦਾ ਨੰਬਰ ਜੇ ਕਿਸੇ ਕੋਲ ਹੋਵੇ ਤੇ ਮੈਨੂੰ ਜ਼ਰੂਰ ਦਿਓ। ਅਸੀਂ ਇਹਨਾਂ ਨਾਲ ਗੱਲ ਕਰਨੀ ਚਾਹੁੰਦੇ ਹਾਂ ਕਿ ਮਤਲਬ ਤੁਸੀਂ ਨਹੀਂ ਗੱਲ ਉੱਥੇ ਕਰ ਸਕਦੇ ਤੇ ਜਾਓ ਹੀ ਨਾ, ਕੈਮਰੇ ਦੇ ਅਗਾੜੀ ਬੈਠੋ ਹੀ ਨਾ, ਹੈ ਨਾ। ਸੋ ਆਈਏ ਹੁਣ ਗੱਲ ਕਰਦੇ ਹਾਂ ਕਿ ਪਾਸਟਰ ਬਜਿੰਦਰ ਦੇ ਬਾਰੇ, ਕੀ ਪਾਸਟਰ ਬਜਿੰਦਰ ਜੇਲ੍ਹ ਦੇ ਵਿੱਚੋਂ ਬਾਹਰ ਆ ਸਕਦੇ ਨੇ? ਔਰ ਜੇ ਹੋ ਸਕੇ ਤੇ ਉਹਨਾਂ ਦੇ ਪੈਰੋਕਾਰ ਜਾਂ ਉਹਨਾਂ ਦੇ ਕੋਈ ਮੈਂਬਰ ਜਾਂ ਕੋਈ ਉਹਨਾਂ ਦੇ ਜਿਹੜੇ ਜਾਣ ਪਛਾਣ ਵਾਲੇ ਨੇ, ਉਹਨਾਂ ਦੀ ਕੋਈ ਮੁਲਾਕਾਤ ਤੇ ਜਾਣ ਜਾਂ ਉਹਨਾਂ ਨੂੰ ਮਿਲਣ ਦੇ ਲਈ ਜਾਣ ਤੇ ਇਹ ਜ਼ਰੂਰ ਵੀਡੀਓ ਉਹਨਾਂ ਤੱਕ ਪਹੁੰਚਾਇਓ। ਔਰ ਆ ਸਕਦੇ ਨੇ, ਪਰ ਉਹਦੇ ਲਈ ਬਹੁਤ ਕੁਝ ਉਹਨਾਂ ਨੂੰ ਕਰਨਾ ਪਵੇਗਾ ਨਾ। ਜੋ ਕੁਝ ਉਹਨਾਂ ਕੀਤਾ, ਉਹਨਾਂ ਆਪਣੀ ਮੈਨ ਪਾਵਰ ਦਿਖਾਈ ਹੈ ਨਾ, ਪੈਸੇ ਦਾ ਜ਼ੋਰ, ਆਪਣੀ ਧੌਂਸ, ਸਭ ਕੁਝ ਅਪਣਾ ਲਿਆ, ਪਰ ਕੋਈ ਵੀ ਉਹਨਾਂ ਦੀ ਖਲਾਸੀ ਨਹੀਂ ਕਰਾ ਸਕਿਆ ਨਾ। ਔਰ ਕਾਨੂੰਨ ਦੇ ਅੱਗੇ ਕੋਈ ਵੀ ਵੱਡਾ ਨਹੀਂ। ਸਾਰਾ ਉਹਨਾਂ ਆਪਣਾ ਪਾਵਰ ਜਿੰਨੀਆਂ ਉਹਨਾਂ ਜੋੜੀਆਂ ਸੀ ਹੁਣ ਤੱਕ, ਆਪਣੀ ਧੌਂਸ ਬਣਾਈ ਸੀ, ਆਪਣਾ ਸਭ ਕੁਝ ਉਹਨਾਂ ਨੇ ਮਤਲਬ ਦਾਅ ਤੇ ਲਾ ਕੇ ਸਾਰੇ ਹੱਥਕੰਡੇ ਅਪਣਾ ਲਏ, ਧਰਨੇ ਵੀ ਲਾ ਕੇ ਵੇਖ ਲਏ ਆ ਔਰ ਪੈਸੇ ਦਾ ਵੀ ਇਸਤੇਮਾਲ ਕਰਕੇ ਦੇਖ ਲਿਆ, ਵਕੀਲ ਸਾਹਿਬ ਇਸਤੇਮਾਲ ਕਰ ਲਏ, ਹਰ ਚੀਜ਼ ਦੁਨੀਆਦਾਰੀ ਦੀ ਅਪਣਾ ਲਈ ਹੈ, ਪਰ ਉਹਨਾਂ ਨੂੰ ਕੋਈ ਬਚਾ ਨਹੀਂ ਸਕਿਆ। ਹੁਣ ਇੱਕ ਰਾਹ ਹੈਗਾ ਏ ਬਚਣ ਦਾ, ਉਹ ਸਿਰਫ ਤੇ ਸਿਰਫ ਪਰਮੇਸ਼ਰ, ਕਿਉਂਕਿ ਧਰਤੀ ਦੇ ਉੱਤੇ ਕਾਨੂੰਨ ਸਭ ਤੋਂ ਉੱਪਰ ਆ ਔਰ ਕਾਨੂੰਨ ਤੋਂ ਉੱਪਰ ਪਰਮੇਸ਼ਰ ਆ। ਪਰਮੇਸ਼ਰ ਚਾਹੇ ਤੇ ਉਹ ਬਾਹਰ ਆ ਸਕਦੇ ਨੇ, ਅਗਰ ਪਰਮੇਸ਼ਰ ਨਹੀਂ ਚਾਹੇ ਤੇ ਉਹਨਾਂ ਨੂੰ ਕੋਈ ਬਾਹਰ ਲਿਆ ਨਹੀਂ ਸਕਦਾ। ਕਾਨੂੰਨ ਹੈ, ਇਸ ਤੋਂ ਬਾਅਦ ਹਾਈ ਕੋਰਟ ਆ, ਸੁਪਰੀਮ ਕੋਰਟ ਆ, ਇੰਟਰਨੈਸ਼ਨਲ ਕੋਰਟ ਆ ਔਰ ਬਹੁਤ ਸਾਰਾ ਪ੍ਰੋਸੈਸ ਹੈ, ਪਰ ਉਸ ਪ੍ਰੋਸੈਸ ਦੇ ਰਾਹੀਂ ਬਾਹਰ ਤਾਂ ਨਿਕਲਣਗੇ ਜੇ ਖੁਦਾ ਦੀ ਰਜ਼ਾ ਹੋਏਗੀ, ਖੁਦਾ ਦੀ ਮਰਜ਼ੀ ਹੋਏਗੀ, ਕਿਉਂਕਿ ਕਾਨੂੰਨ ਨੂੰ ਚਲਾਉਣ ਵਾਲਾ ਪਰਮੇਸ਼ਰ ਹੈ ਔਰ ਪਰਮੇਸ਼ਰ ਤੋਂ ਥੱਲੇ ਕਾਨੂੰਨ ਹੀ ਆ ਔਰ ਕਾਨੂੰਨ ਦੇ ਵਿੱਚ ਇਹ ਦੋਸ਼ੀ ਪਾਏ ਗਏ ਨੇ। ਹੁਣ ਸਿਰਫ ਪਰਮੇਸ਼ਰ। ਤੇ ਉਹ ਜ਼ਰੂਰ ਇਸ ਚੀਜ਼ ਦੇ ਵਿੱਚੋਂ ਬਾਹਰ ਆਉਣਗੇ। ਹੁਣ ਇੱਕ ਪਰਮੇਸ਼ਰ ਹੈ ਜਿਹੜਾ ਉਹਨਾਂ ਨੂੰ ਬਾਹਰ ਕੱਢ ਸਕਦਾ ਹੈ, ਹੋਰ ਕੋਈ ਨਹੀਂ। ਔਰ ਮੇਰੀ ਗੁਜ਼ਾਰਿਸ਼ ਹੈ ਕਿ ਵੀਡੀਓ ਜ਼ਰੂਰ ਉਹਨਾਂ ਤੱਕ ਪਹੁੰਚਾਈ ਜਾਏ ਕਿ ਤੁਸੀਂ ਦੁਨੀਆਦਾਰੀ, ਮੈਨ ਪਾਵਰ, ਪੈਸਾ, ਆਪਣੀ ਹਰ ਇੱਕ ਤਾਕਤ ਅਪਣਾ ਲਈ ਆ ਤੇ ਕਾਨੂੰਨ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਿਆ। ਹੁਣ ਇੱਕ ਰਸਤਾ ਹੈਗਾ ਕਿ ਅਗਰ ਤੁਸੀਂ ਜੋ ਕੁਛ ਵੀ ਪਿੱਛੇ ਹੋਇਆ ਏ, ਜੋ ਕੁਛ ਵੀ ਕੀਤਾ ਏ, ਜੋ ਕੁਛ ਤੁਸੀਂ, ਹਨਾ, ਕੀਤਾ ਏ, ਸਾਰਾ ਕੁਛ ਮੰਨ ਕੇ ਤੇ ਖੁਦਾ ਦੇ ਅੱਗੇ ਝੁਕ ਜਾਓ ਤੇ ਪ੍ਰਭੂ ਦੇ ਕੋਲੋਂ ਮਾਫੀ ਮੰਗ ਲਓ। ਖੁਦਾ ਮਾਫ ਕਰ ਦੇ ਤੇ ਕੋਈ ਵੀ ਕੈਦਖਾਨਾ ਜਿਹੜਾ ਉਹ ਬੰਦੇ ਨੂੰ ਕੈਦ ਵਿੱਚ ਨਹੀਂ ਰੱਖ ਸਕਦਾ। ਤੇ ਇੱਕ ਖੁਦਾ ਨਾਲ ਵਾਅਦਾ ਜ਼ਰੂਰ ਕਰੋ। ਪਤਾ ਨਹੀਂ ਹੁਣ ਇਹ ਗੱਲ ਕਈਆਂ ਨੇ ਚੰਗੀ ਲੱਗਣੀ ਕਿ ਨਹੀਂ ਲੱਗਣੀ। ਖੁਦਾ ਨਾਲ ਇੱਕ ਕਮਿਟਮੈਂਟ ਕਰੋ ਕਿ ਪ੍ਰਭੂ, ਹਾਂ, ਜੋ ਮੇਰੇ ਕੋਲ ਪਿੱਛੇ ਹੋਇਆ, ਮੈਂ ਆਪਣੀ ਸਾਰੀ ਗਲਤੀ ਨੂੰ ਮੰਨ ਕੇ ਅੱਗੇ ਤੋਂ ਜੋ ਕੁਛ ਵੀ ਕਰਾਂਗਾ, ਤੇਰੇ ਵਚਨ ਦੇ ਅਨੁਸਾਰ ਕਰਾਂਗਾ ਔਰ ਉਹ ਸੇਵਕਾਈ ਕਰਾਂਗਾ ਜਿਹੜੀ ਰਸੂਲਾਂ ਦੇ ਦੁਆਰਾ ਸ਼ੁਰੂ ਕੀਤੀ ਗਈ ਸੀ, ਔਰ ਕਦੀ ਵੀ ਵਚਨ ਤੋਂ ਬਾਹਰ ਜਾ ਕੇ ਕੰਮ ਨਹੀਂ ਕਰਾਂਗਾ। ਔਰ ਅੱਜ ਜੋ ਕੁਛ ਹੋਇਆ ਹੈ, ਸਭ ਕੁਛ ਹੋਇਆ ਹੈ, ਤੇ ਇਹ ਸਿਰਫ ਇਹਦੇ ਚ ਕਮੀ ਕੀ ਸੀ ਕਿ ਵਚਨ ਅਗਰ ਜ਼ਿੰਦਗੀ ਚ ਹੁੰਦਾ ਤੇ ਇੱਥੋਂ ਤੱਕ ਨੌਬਤ ਨਾ ਆ ਜਾਂਦੀ। ਜਿਹੜੇ ਪਾਸਟਰ ਸਾਹਿਬ ਅੰਦਰ ਗਏ ਨੇ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਨਾ ਉਹ ਮਸੀਹੀਆਂ ਚੋਂ ਸੀ ਜਿਨ੍ਹਾਂ ਦੋਸ਼ ਲਾਏ, ਨਾ ਉਹ ਮਸੀਹ ਜਿਹੜੇ ਰੌਲਾ ਪਾ ਰਹੇ, ਨਾ ਉਹ ਮਸੀਹ। ਅਗਰ ਇਹਨਾਂ ਦੇ ਵਿੱਚੋਂ ਜੇ ਨਵੇਂ ਲੋਕ ਖੁਦਾ ਦੇ ਵਿੱਚ ਆਏ ਸੀ ਤੇ ਵਚਨ ਜੜ੍ਹ ਹੀ ਨਹੀਂ ਫੜਿਆ। ਜੇ ਕਿਤੇ ਵਚਨ ਇਹਨਾਂ ਤਿੰਨਾਂ ਪਾਰਟੀਆਂ ਦੇ ਅੰਦਰ ਜਿਹੜੇ ਰੌਲਾ ਪਾ ਰਹੇ ਨੇ, ਉਹ ਵੀ ਮਸੀਹ ਨਹੀਂ, ਜਿਨ੍ਹਾਂ ਕੇਸ ਕੀਤਾ ਉਹ ਵੀ ਮਸੀਹ ਨਹੀਂ, ਜਿਨ੍ਹਾਂ ਦੇ ਉੱਤੇ ਕੇਸ ਹੋਇਆ ਉਹ ਵੀ ਮਸੀਹ ਨਹੀਂ। ਸਾਰੇ ਕਨਵਰਜੇਸ਼ਨ ਦੇ ਦੁਆਰਾ ਆਏ ਹਨ। ਤੇ ਕਨਵਰਜੇਸ਼ਨ ਦੇ ਦੁਆਰਾ ਜਦੋਂ ਬੰਦਾ ਆਉਂਦਾ ਆ ਨਾ, ਤੇ ਉਹਨੂੰ ਵਚਨ ਦੀ ਬਹੁਤ ਜ਼ਰੂਰਤ ਹੁੰਦੀ, ਕਿਉਂਕਿ ਉਹਦੀ ਪਹਿਲੀ ਜ਼ਿੰਦਗੀ ਜਿਹੜੀ ਆ, ਉਹ ਕਿਸੇ ਹੋਰ ਰੀਤੀ ਰਿਵਾਜਾਂ 'ਚ ਹੋਰ ਤਰੀਕੇ ਨਾਲ ਗੁਜ਼ਰੀ ਹੁੰਦੀ ਆ। ਔਰ ਜਦੋਂ ਖੁਦਾ ਦੇ ਵਿੱਚ ਆਉਂਦਾ, ਉਹਨੂੰ ਸਮਝਣ ਲਈ ਘੱਟੋ ਘੱਟ 5-10 ਸਾਲ ਤੇ ਕਿਸੇ ਸੇਵਕ ਦੇ ਨਾਲ ਬੰਦਾ ਰਹੇ ਤੇ ਉਹਨੂੰ ਫੇਰ ਕਿਤੇ ਖੁਦਾ ਦੀ ਸਮਝ ਆਉਂਦੀ ਹੈ, ਸੇਵਕਾਈ ਦੀ ਸਮਝ ਆਉਂਦੀ ਹੈ। ਤੇ ਇਹ ਜਿੰਨੇ ਵੀ ਅੱਜ ਨਵੇਂ ਬੰਦੇ ਉੱਠ ਰਹੇ ਨੇ, ਕਨਵਰਟ ਹੋ ਕੇ ਆ ਰਹੇ ਨੇ, ਕਿਸੇ ਨੂੰ ਸੇਵਕਾਈ ਦੇ ਬਾਰੇ ਕੋਈ ਨੌਲੇਜ ਨਹੀਂ, ਕੋਈ ਗਿਆਨ ਨਹੀਂ, ਨਾ ਵਚਨ ਦਾ ਗਿਆਨ ਆ। ਜੇ ਵਚਨ ਦਾ ਗਿਆਨ ਹੁੰਦਾ ਤੇ ਅੱਜ ਇੱਥੋਂ ਤੱਕ ਨੌਬਤ ਨਹੀਂ ਸੀ ਆਉਣੀ। ਜੇ ਖੁਦ ਵਚਨ ਜਾਣਦੇ ਹੁੰਦੇ ਤੇ ਲੋਕ ਦੂਸਰਿਆਂ ਨੂੰ ਵਚਨ ਸਿਖਾਇਆ ਹੁੰਦਾ। ਜੇ ਵਚਨ ਸਿਖਾਇਆ ਹੁੰਦਾ ਤੇ ਕਿਸੇ ਨਾ ਕਿਸੇ ਦੇ ਅੰਦਰ ਰੱਬ ਦਾ ਥੋੜ੍ਹਾ ਬਹੁਤਾ ਡਰ ਭੈ ਹੋਣਾ ਸੀ। ਔਰ ਜੇ ਰੱਬ ਦਾ ਡਰ ਹੁੰਦਾ ਤੇ ਇੱਥੋਂ ਤੱਕ ਨੌਬਤ ਨਾ ਜਾਂਦੀ ਹੈ ਨਾ। ਤੇ ਮੇਰੀ ਬੇਨਤੀ ਆ ਕਿ ਹੁਣ ਇੱਕ ਖੁਦਾ ਨਾਲ ਵਾਅਦਾ ਕਰੋ। ਸਾਨੂੰ ਵਿਸ਼ਵਾਸ ਆ ਕਿ ਖੁਦਾ ਤੁਹਾਨੂੰ ਜ਼ਰੂਰ ਜੇਲ੍ਹ ਦੇ ਵਿੱਚੋਂ ਬਾਹਰ ਕੱਢੇਗਾ, ਪਰ ਉਹਦਾ ਇੱਕੋ ਹੀ ਰਸਤਾ ਹੈ ਕਿ ਆਪਣੇ ਗੁਨਾਹ ਨੂੰ ਮੰਨ ਕੇ ਤੁਸੀਂ, ਮਤਲਬ, ਰੇਪ ਕੀਤਾ, ਨਹੀਂ ਕੀਤਾ, ਉਹਦੇ ਬਾਰੇ ਸਾਨੂੰ ਕੋਈ ਪਤਾ ਨਹੀਂ, ਪਰ ਕਾਨੂੰਨ ਦੇ ਕਾਗਜ਼ਾਂ ਵਿੱਚ ਚਾਹੇ ਪੋਲੀਟੀਕਲ ਪ੍ਰੈਸ਼ਰ ਪਾ ਲਓ, ਚਾਹੇ ਸਰਕਾਰ ਦੇ ਦੁਆਰਾ ਕੋਈ ਤੁਹਾਡੇ ਉੱਤੇ ਕਾਰਵਾਈ ਹੋ ਗਈ, ਅਸੀਂ ਇਸ ਚੀਜ਼ ਨਾਲ ਵੀ ਸਹਿਮਤ ਹਾਂ, ਕਿਉਂਕਿ ਸਰਕਾਰਾਂ ਜਦੋਂ ਕਿਸੇ ਦਾ ਮਨ ਭਟਕਾਉਣਾ ਹੁੰਦਾ ਨਾ ਇੱਧਰ ਉੱਧਰੋਂ ਦੁਨੀਆ ਦਾ, ਤੇ ਉਹ ਇਹੋ ਜਿਹੇ ਝੰਜਟਾਂ 'ਚ ਪਾ ਦਿੰਦੀਆਂ ਨੇ।
ਸਰਕਾਰਾਂ ਦੇ ਵੀ ਹੱਥ ਹੋ ਸਕਦੇ ਨੇ ਤੁਹਾਨੂੰ ਜੇਲ੍ਹ 'ਚ ਘੱਲਣ ਲਈ, ਸਾਡੇ ਆਪਣਿਆਂ ਦੇ ਵੀ ਕੁਛ ਹੋ ਸਕਦੇ ਨੇ, ਕੁਛ ਬੇਗਾਨਿਆਂ ਦੇ ਵੀ ਹੋ ਸਕਦੇ ਨੇ। ਅਸੀਂ ਇਸ ਗੱਲ ਨਾਲ ਬਿਲਕੁਲ ਸਹਿਮਤ ਹਾਂ, ਪਰ ਕੋਰਟ ਦੇ ਵਿੱਚ ਪ੍ਰੂਫ ਜਿਹੜੇ ਆ ਉਹ ਤੁਹਾਡੇ ਖਿਲਾਫ, ਚਾਹੇ ਝੂਠੇ ਨੇ ਸੱਚੇ ਨੇ, ਪਰ ਉਹ ਜੱਜਮੈਂਟ ਜਿਹੜੀ ਉਹ ਤੁਹਾਡੇ ਖਿਲਾਫ ਆਈ ਆ। ਤੇ ਪਰਮੇਸ਼ਰ ਤੋਂ ਥੱਲੇ ਕਾਨੂੰਨ ਆ। ਹੁਣ ਇੱਕ ਪਰਮੇਸ਼ਰ ਹੈ ਜਿਹੜਾ ਤੁਹਾਨੂੰ ਬਚਾ ਸਕਦਾ ਹੈ। ਉਹਦੇ ਲਈ ਇੱਕ ਖੁਦਾ ਨਾਲ ਵਾਅਦਾ ਕਰੋ, ਆਪਣੀ ਗਲਤੀ ਗੁਨਾਹ ਸਾਰਾ ਪਿੱਛੇ ਆਪਣੇ ਆਪ ਨੂੰ ਜ਼ੀਰੋ ਕਰਕੇ ਤੇ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰੋ। ਖੁਦਾ ਦੇ ਕੋਲੋਂ ਮਾਫੀ ਮੰਗੋ, ਖੁਦਾ ਨੇ ਮਾਫ ਕਰ ਦਿੱਤਾ, ਕੋਈ ਕੈਦ ਇਹੋ ਜਿਹੀ ਨਹੀਂ ਜਿਹੜੀ ਤੁਹਾਨੂੰ ਕੈਦ ਵਿੱਚ ਪਾ ਸਕੇ। ਤੇ ਇੱਕ ਖੁਦਾ ਨਾਲ ਵਾਅਦਾ ਕਰੋ ਕਿ ਪ੍ਰਭੂ, ਹੁਣ ਮੈਂ ਸੇਵਕਾਈ ਜਿਹੜੀ ਤੇਰੀ ਉਹ ਪਾਕ ਕਲਾਮ ਦੇ ਅਨੁਸਾਰ ਕਰਾਂਗਾ, ਜਿਹੜੀ ਸੇਵਕਾਈ ਰਸੂਲਾਂ ਨੇ ਸ਼ੁਰੂ ਕੀਤੀ ਸੀ ਉਹਦੇ ਅਨੁਸਾਰ। ਤੇ ਹੋਰ ਵੀ ਜਿਹੜੇ ਮਿਨਿਸਟਰੀਆਂ ਵਾਲੇ ਆਪਣੀ ਧੌਂਸ ਜਮਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਰੱਬ ਦੀ ਡਾਂਗ ਪੈਂਦਿਆਂ ਕੋਈ ਪਤਾ ਨਹੀਂ ਲੱਗਦਾ ਰੱਬ ਦੀ ਮਾਰ ਕਦੋਂ ਕਿਹਨੂੰ ਪੈ ਜਾਣੀ ਆ। ਇਹ ਤੁਹਾਡੀਆਂ ਪਾਵਰਾਂ ਨੇ, ਤੁਹਾਡੀਆਂ ਪੋਲੀਟੀਕਲ ਪਾਵਰਾਂ ਨੇ, ਤੁਹਾਡੀਆਂ ਮੈਨ ਪਾਵਰਾਂ ਨੇ, ਤੁਹਾਡੇ ਇਕੱਠ ਨੇ ਨਹੀਂ ਤੁਹਾਨੂੰ ਬਚਾਉਣਾ। ਜੇ ਬਚਾਉਣਾ ਹੈ ਤੇ ਖੁਦਾ ਦੇ ਵਚਨ ਨੇ। ਅਜੇ ਵੀ ਜਿਹੜੇ ਇਹਨਾਂ ਚੀਜ਼ਾਂ ਤੇ ਭਰੋਸਾ ਰੱਖ ਕੇ ਬਹਿ ਗਏ ਨਾ ਕਿ ਸ਼ਾਇਦ ਅਸੀਂ ਮਤਲਬ ਆਪਣੀ ਪਾਵਰ ਵਿਖਾ ਕੇ ਜਾਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਮਜ਼ਬੂਤ ਕਰਕੇ ਤੇ ਬਚ ਜਾਂਗੇ ਕਾਨੂੰਨ ਤੋਂ, ਕਾਨੂੰਨ ਤੋਂ ਕੋਈ ਨਹੀਂ ਬਚ ਸਕਦਾ। ਖੁਦਾ ਦਾ ਕ੍ਰੋਧ ਭੜਕਿਆ ਤੇ ਤੁਹਾਨੂੰ ਕੋਈ ਨਹੀਂ ਬਚਾ ਸਕਦਾ। ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਆ ਜਾਓ। ਇਹ ਸੇਵਕਾਈਆਂ ਨੂੰ ਜੋ ਅਸੀਂ ਵਿਗਾੜਿਆ ਸੀ, ਲੋਕਾਂ ਨੂੰ ਉਲਟੇ ਰਾਹ ਲੈ ਕੇ ਜਾ ਰਹੇ ਸਾਂ, ਵਚਨ ਤੋਂ ਭਟਕਾ ਕੇ ਤੇ ਹੋਰ ਕਿਸੇ ਸਿੱਖਿਆ ਦੇ ਵੱਲ ਤੋਰ ਦਿੱਤਾ ਸੀ। ਖੁਦਾ ਕੋਲੋਂ ਮਾਫੀ ਮੰਗ ਕੇ ਤੇ ਅੱਜ ਸਾਰੇ ਇਸ ਚੀਜ਼ ਨੂੰ ਮੰਨ ਲਓ ਕਿ ਖੁਦਾ ਦਾ ਜਿਹੜਾ ਪਾਕ ਕਲਾਮ ਹੈ ਉਹਦੇ ਅਨੁਸਾਰ ਸੇਵਕਾਈ ਕਰੀਏ। ਤੇ ਜਿੱਦਣ ਤੁਸੀਂ ਇਸ ਚੀਜ਼ ਦਾ ਅਹਿਸਾਸ ਤੁਹਾਨੂੰ ਹੋ ਗਿਆ, ਖੁਦਾ ਨੇ ਤੁਹਾਨੂੰ ਮਾਫ ਕਰ ਦੇਣਾ। ਖੁਦਾ ਨੇ ਮਾਫ ਕਰ ਦਿੱਤਾ ਤੇ ਫਿਰ ਕੋਈ ਕੋਰਟ ਜਾਂ ਕੋਈ ਜੱਜ ਸਾਹਿਬਾਨ ਜਾਂ ਮਾਨਯੋਗ ਕੋਰਟ ਕੋਈ ਵੀ ਤੁਹਾਨੂੰ ਸਜ਼ਾ ਨਹੀਂ ਦੇ ਸਕਦੀ। ਤੁਸੀਂ ਜ਼ਰੂਰ ਬਾਹਰ ਆਓਗੇ, ਪਰ ਉਹਦੇ ਲਈ ਇੱਕ ਕਮਿਟਮੈਂਟ ਖੁਦਾ ਨਾਲ ਕਰੋ ਕਿ ਮੈਂ ਅੱਜ ਤੋਂ ਬਾਅਦ ਪ੍ਰਭੂ ਤੇਰੇ ਵਚਨ ਦੇ ਅਨੁਸਾਰ ਸੇਵਕਾਈ ਕਰਾਂਗਾ। ਜੋ ਤੇਰਾ ਵਚਨ ਕਹਿੰਦਾ, ਜਿਹੜੀ ਸੇਵਕਾਈ ਰਸੂਲਾਂ ਨੇ ਸ਼ੁਰੂ ਕੀਤੀ, ਉਹਦੇ ਅਨੁਸਾਰ ਮੈਂ ਸੇਵਕਾਈ ਕਰਾਂਗਾ ਤੇ ਖੁਦਾ ਤੁਹਾਨੂੰ ਜ਼ਰੂਰ ਬਾਹਰ ਕੱਢੇਗਾ। ਔਰ ਬਾਕੀ ਸੇਵਕਾਂ ਨੂੰ, ਮਿਨਿਸਟਰੀਆਂ ਨੂੰ ਵੀ ਇਹ ਹੱਥ ਜੋੜ ਕੇ ਬੇਨਤੀ ਹੈ ਕਿ ਜੇ ਵਚਨ ਦਾ ਨਹੀਂ ਪਤਾ, ਜੇ ਤੁਹਾਨੂੰ ਨਹੀਂ ਸੇਵਕਾਈਆਂ ਦੇ ਬਾਰੇ ਸਮਝ, ਤੇ ਅਜੇ ਵੀ ਕੁਝ ਵਿਗੜਿਆ ਨਹੀਂ। ਆਪਣੀ ਮੈਨ ਪਾਵਰ, ਪੈਸਾ ਤੁਹਾਡਾ ਤੁਹਾਨੂੰ ਨਹੀਂ ਬਚਾਏਗਾ, ਤੁਹਾਡੀ ਪਾਵਰ ਤੁਹਾਨੂੰ ਨਹੀਂ ਬਚਾਏਗੀ, ਬਚਾਏਗਾ ਤੇ ਸਿਰਫ ਖੁਦਾ ਬਚਾਏਗਾ। ਖੁਦਾ ਤੁਹਾਨੂੰ ਛੁਟਕਾਰਾ ਦੇ ਸਕਦਾ ਹੈ, ਖੁਦਾ ਤੁਹਾਨੂੰ ਆਜ਼ਾਦ ਕਰ ਸਕਦਾ ਹੈ। ਤੇ ਖੁਦਾ ਦੇ ਲਈ ਆਪਣੇ ਆਪ ਨੂੰ ਸਮਰਪਣ ਕਰ ਦਿਓ ਤੇ ਉਹ ਕੰਮ ਕਰੋ ਜਿਹੜੇ ਵਚਨ ਦੇ ਅਨੁਸਾਰ ਨੇ। ਕੋਈ ਤੁਹਾਡਾ ਵਾਲ ਵੀ ਵਿੰਗਾ ਨਹੀਂ ਕਰ ਸਕਦਾ। ਸੋ ਸਾਡੀ ਦੁਆ ਆ ਕਿ ਚਲੋ ਜੋ ਕੁਝ ਵੀ ਹੋਇਆ ਬੀਤਿਆ ਏ, ਅਸੀਂ ਖੁਦਾ ਦੇ ਇੱਕ ਦਾਸ ਹੋਣ ਦੇ ਨਾਤੇ ਪ੍ਰੋਫਟ ਬਜਿੰਦਰ ਦੇ ਲਈ, ਪ੍ਰਭੂ ਦੇ ਦਾਸ ਦੇ ਲਈ ਦੁਆ ਵੀ ਕਰਦੇ ਆ, ਪਰ ਉਹਨਾਂ ਦੇ ਬੱਚਿਆਂ ਲਈ ਵੀ ਕਰਦੇ ਕਿ ਪ੍ਰਭੂ ਉਹਨਾਂ ਨੂੰ ਬਾਹਰ ਲਿਆਏ। ਪਰ ਇੱਕ ਚੀਜ਼ ਹੈ ਕਿ ਉਹ ਖੁਦ ਇਸ ਚੀਜ਼ ਦਾ ਖੁਦਾ ਨਾਲ ਵਾਅਦਾ ਕਰਨ ਕਿ ਪ੍ਰਭੂ, ਮੈਂ ਹੁਣ ਬਾਹਰ ਆ ਕੇ ਸਹੀ ਸਹੀ ਤਾਲੀਮ ਲੋਕਾਂ ਨੂੰ ਦਿਆਂਗਾ ਤੇ ਸਹੀ ਤਰੀਕੇ ਨਾਲ ਸੇਵਕਾਈ ਕਰਾਂਗਾ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ।